ਉਹ ਲੈ ਵੀ ਮੁੰਡਿਆ, ਬਣ ਗਈ ਉਹ ਵਧਾਈ।
ਹੈਂ, ਕਰਤੀਆਂ ਉਹਨਾਂ ਨੇ?
ਉਹ ਨਹੀਂ, ਉਹਨਾਂ ਨਾਲ ਤੇ ਕੋਰੀ ਨਾ ਆ।
ਫਿਰ ਵਧਾਈ ਕਾਹਦੀ ਦੇਈ ਜਾਂਦਾ?
ਉਹ ਵਧਾਈ ਮੈਂ ਤੈਨੂੰ ਇਹ ਗੱਲ ਦੀ ਦੇਣ ਡਿਆ, ਆਪਾਂ ਨੂੰ ਪਤਾ ਲੱਗ ਗਿਆ ਨਾ ਹੋਣ ਕਿਹੜੀ ਗੱਲ ਤੋਂ ਡਈ ਆ। ਬਾਥਰੂਮ ਕਰਕੇ ਨਾ ਹੋਣ ਡਈ ਉਹ।
ਬਾਥਰੂਮ ਕਰਕੇ? ਓਏ, ਉਹਨਾਂ ਨੂੰ ਖਾ ਪੀ ਕੇ ਚੇਤਾ ਆਉਣਾ ਸੀ ਬਾਥਰੂਮ ਦਾ? ਲੋਕੀ ਤੇ ਖਾਣ ਤੋਂ ਪਹਿਲਾਂ ਬਾਥਰੂਮ ਜਾਂਦੇ ਹੱਥ ਧੋਣ। ਉਹਨਾਂ ਦੋਹਰੇ ਦੋਹਰੇ ਠੂਸ ਲਿਆ ਤੇ ਮਗਰੋਂ ਬਾਥਰੂਮ ਲੱਭਣ ਡਏ ਆ। ਮੈਨੂੰ ਤਾਂ ਤੇਰੇ ਤੇ ਸ਼ੱਕ ਪੈਂਦਾ ਜਦੋਂ ਤੂੰ ਲੋਕਾਂ ਕੋਲ ਪੈਸੇ ਲੈ ਕੇ ਤੇ ਸਾਡੇ ਘਰ ਲੰਚ ਕਰਾਉਣ ਲਿਆਉਣਾ ਵਾ। ਉਹ ਭਰਾਵਾ, ਸਤਵਾਂ ਰਿਸ਼ਤਾ ਜਿਹੜਾ ਤੂੰ ਇੱਦਾਂ ਲੈ ਚੱਲਿਆ ਵਾ, ਲੋਕਾਂ ਨੂੰ ਡੈਡੀ ਡੈਡੀ ਕਹਿ ਕੇ ਤੇ ਮੇਰੀ ਜ਼ਬਾਨ ਨੂੰ ਖੱਲੀਆਂ ਪੈ ਗਈਆਂ ਵਾ।
ਉਹ ਤੂੰ ਵੀ ਤੇ ਪਹਿਲਾਂ ਹੀ ਡੈਡੀ ਡੈਡੀ ਕਰਨ ਲੱਗ ਪੈਣਾ, ਪਹਿਲਾਂ ਰਿਸ਼ਤਾ ਤਾਂ ਪੱਕਾ ਹੋ ਲੈਂਦਾ ਕਰ।
ਯਾਰ, ਮੇਰੇ ਵੱਲੋਂ ਤਾਂ ਰਿਸ਼ਤਾ ਪੱਕਾ ਹੀ ਹੁੰਦਾ ਵਾ, ਨਾ ਤੇ ਉਹੀ ਕਰਕੇ ਜਾਂਦੇ ਆ, ਆਉਂਦੇ ਤਾਂ ਉਹ ਵੀ ਡੈਡੀ ਮੰਮੀ ਬਾਨੀ ਆ, ਇੱਥੇ ਆਣ ਕੇ ਖਾ ਕੇ ਹੀ ਮੁੱਕਰ ਜਾਂਦੇ ਆ।
ਇਹਦਾ ਵੀ ਲੱਭ ਗਿਆ ਹੱਲ, ਤੂੰ ਬਾਥਰੂਮ ਬਣਾ ਲਾ, ਰਿਸ਼ਤਿਆਂ ਦੀਆਂ ਮੈਂ ਲਾਈਨਾਂ ਲਾ ਦੂੰ।
ਵੇਖ ਲਾ, ਮੈਂ ਬਣਾ ਲੈਣਾ ਹੀ, ਤੇ ਜੇ ਫਿਰ ਵੀ ਕੋਈ ਨਾ ਕਰ ਗਿਆ ਤੇ ਮੈਂ ਤੈਨੂੰ ਡਾਂਗ ਫੇਰਨੀ ਇੱਥੇ ਲਿਆ ਕੇ, ਤੇ ਜਿੰਨੇ ਪੈਸੇ ਤੂੰ ਮੈਥੋਂ ਲਏ ਆ ਨਾ, ਮੈਂ ਦੁੱਗਣੇ ਕਢਾਉਣੇ ਹੀ।
ਉਹ ਤੂੰ ਚਿੰਤਾ ਨਾ ਕਰ ਯਾਰ, ਜਿਹੜਾ ਤੈਨੂੰ ਕੰਮ ਕਿਹਾ ਨਾ ਤੂੰ ਉਹ ਕਰ, ਬਾਕੀ ਮੇਰੇ ਤੇ ਛੱਡ ਦੇ।
ਬਾਥਰੂਮ ਦੀ ਗੱਲ ਆ ਤੇ ਬਾਥਰੂਮ ਬਣਾ ਲੈਨੇ ਆ, ਬਾਥਰੂਮ ਕਿੱਡੀ ਕੁ ਵੱਡੀ ਗੱਲ ਆ। ਮਾਤਾ, ਬੀਬੀ, ਮਾਤਾ ਤੇ ਨਾ ਕਰ ਗਈ ਉਹ, ਬਾਥਰੂਮ ਕਰਕੇ ਅੜ ਗਿਆ ਕੰਮ। ਜੇ ਹੈਗੇ ਪੈਸੇ ਤੇ ਕੱਢ, ਬਾਥਰੂਮ ਤੇ ਬਣਾਈਏ।
ਪੁੱਤ, ਜਿੰਨੇ ਪੈਸੇ ਹੁੰਦੇ ਸਾਰੇ ਮੈਂ ਤੇਰੇ ਵੇਖਾ ਵਿਖਾਈ ਤੇ ਲਾ ਦੇਣੇ ਆ।
ਚੱਲ ਜੇ ਮਾਤਾ ਗੱਲ ਬਣ ਜੇ, ਤੇਰੀ ਚੁੱਲ੍ਹੇ ਚੌਂਕੇ ਤੋਂ ਤੇ ਜਾਨ ਛੁੱਟੂਗੀ।
ਪਰ ਪੈਸੇ ਕਿੱਥੋਂ ਲਿਆਵਾਂ? ਮੈਂ ਤਾਂ ਕਮੇਟੀ ਪਾ ਬੈਠੀ ਆ, ਕੀ ਪਤਾ ਧਰਨੀ ਵੀ ਆ ਕਿ ਨਹੀਂ ਧਰਨੀ।
ਕਮੇਟੀ ਪਾਈ ਆ ਤੇ ਕਮੇਟੀ ਚੁੱਕ ਲੈਨੇ ਆ।
ਅੱਛਾ। ਉੱਥੇ ਤੇ ਠੱਗ ਬੈਠੇ ਹੁੰਦੇ, ਉਹਨਾਂ ਤੇਰੇ ਪੱਲੇ ਕੀ ਪੈਣ ਦੇਣਾ।
ਉਹ ਤੂੰ ਮੇਰੇ ਤੇ ਛੱਡ ਦੇ ਮਾਤਾ, ਘਾਟਾ ਨਹੀਂ ਮੈਂ ਪੈਣ ਦਿੰਦਾ।
ਚੱਲ ਵੇਖ ਲੈ ਫਿਰ, ਜਿੱਦਾਂ ਤੇਰੀ ਮਰਜ਼ੀ ਆ।
ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ 30,000 ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ 70,000 ਰੁਪਈਏ ਦਾ ਘਾਟਾ ਨਾ ਪੈ ਜੇ। ਹਾਂਜੀ, ਜੇ ਮੈਂ ਜ਼ਬਾਨ ਦੇ ਦਿੱਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿ ਤਾ ਕਹਿ ਤਾ। ਮੁੱਕਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ, ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੈਥੋਂ ਪੈਸੇ ਲੈ ਜਿਓ। ਹਾਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ, ਆ ਜਾਓ।
और अभी तो रुको, क्लाइमैक्स अभी बाकी है।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਬੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ। ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ, ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ, ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ?
5 ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਤੇ ਬਾਹਰ ਖਲੋਤੇ ਆ।
अच्छा, हमको सिखा रिया है। अच्छा।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰਤੋ ਦੇ ਬੇਟੇ?
ਹਾਂਜੀ, ਹਾਂਜੀ, ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਵੇਖੋ ਭਾਈ, 5000 ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ 5 ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲੋਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜ੍ਹੇ ਬਹੁਤੇ ਪੈਸੇ ਹੀ ਪਹਿਲੋਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ।
तो चलिए शुरू करते हैं।
5000 ਸਰਕਾਰੀ ਬੋਲੀ, 5000,
ਚਲੋ ਮੇਰਾ 6000 ਜੀ।
6000।
7000 ਭੈਣ ਜੀ ਮੇਰਾ।
8000।
10,000 ਮੇਰਾ।
10,000।
11,000।
11,000।
ਮੇਰਾ 12,000 ਜੀ।
15 ਕਰ ਲਿਓ।
16,000 ਜੀ।
20,000।
20,000।
21,000 ਜੀ ਭੈਣ ਜੀ।
21,000।
30 ਕਰ ਦਿਓ ਭੈਣ ਜੀ।
30,000।
31 ਕਰ ਦਿਓ ਭੈਣ ਜੀ।
31,000।
40 ਕਰ ਦਿਓ ਭੈਣ ਜੀ।
40,000।
ਭਾਜੀ ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜ੍ਹਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
40,000।
40,000। ਮੇਰਾ 40,300 ਜੀ।
40,300।
50 ਕਰ ਦਿਓ ਪੂਰਾ ਭੈਣ ਜੀ।
50,000।
ਮੇਰਾ 50,200 ਜੀ।
50,200।
55 ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ 20 ਸਾਲ ਦਾ ਤਜਰਬਾ ਆਂਦਾ, 60,000 ਤੱਕ ਕਮੇਟੀ ਬਚਾਉਣੀ ਹੈ ਜੇ ਉਹਨੇ।
55,000।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55,000।
ਹਾਂਜੀ।
ਮੇਰਾ ਭੈਣ ਜੀ 100।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ, ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ।
ਉਹ ਵੀਰ, ਜ਼ਰੂਰਤ ਵਾਲੀ ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲਾ, ਕੋਈ ਗੱਲ ਨਹੀਂ, ਮੈਂ ਅਗਲੀ ਕਿਤੇ ਚੁੱਕ ਲੂੰਗਾ।
ਨਹੀਂ ਵੀਰ ਜੀ, ਇੰਨੀ ਲੋੜ ਨਹੀਂ ਕਿ ਮੈਨੂੰ, ਤੁਸੀਂ ਲੁੱਟੋ ਨਜ਼ਾਰੇ।
बड़ा हरामी हो बेटा।
ਨਜ਼ਾਰੇ।
ਉਹ ਤਾਂ ਆਂਦਾ ਨਜ਼ਾਰੇ ਨਜ਼ੂਰੇ ਲੁੱਟੋ।
ਲੁੱਟੋ ਹੁਣ ਫਿਰ।
ਤੂੰ ਲੁੱਟ ਲਾ, 5000 ਘੱਟ ਦੇ ਦੀ ਮੈਨੂੰ।
ਮੈਂ ਤੈਨੂੰ ਉਦੋਂ ਕਿਹਾ ਸੀ ਬੋਲੀ ਵਧਾਉਣ ਨੂੰ? ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ, ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ। ਉਹਦਾ ਹੀ ਮਾਰ ਲਾ ਤਰਲਾ, ਸ਼ਾਇਦ ਗੱਲ ਬਣ ਜੇ।
ਉਹਦਾ ਤਰਲਾ ਮੈਂ ਕੀ ਕਰਾਂ, ਉਹ ਕਮੇਟੀ ਚੁੱਕਣ ਥੋੜਾ ਆਇਆ ਸੀ, ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚੁਕਾ ਗਿਆ ਹੀ ਉਹ।
ਤੁਸੀਂ ਭੈਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ?
गजब बेइज्जती है।
ਕਮੇਟੀ ਆਪਣਾ ਬਣੀ ਜੇ 55,000 ਘਾਟਾ ਤੇ 20 ਮੈਂਬਰ, ਆਪਣਾ 2250 ਰੁਪਏ।
2250 ਜੀ, ਠੀਕ ਹੈ ਜੀ। 500, 1000, 2250। ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ।
ਮੇਲਿਆਂ ਮੂਲਿਆਂ ਵਾਲੇ ਦਿਨ ਆ, ਮੁੜ ਕੇ ਕਿਤੇ ਵਰਤੇ ਉੱਤੇ ਜਾਂਦੇ ਆ। ਫੜੋ।
ਹਾਂਜੀ, ਲਿਆਓ ਜੀ। ਉੱਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇ ਐਰਕੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੇ, ਤੇ ਤੁਹਾਨੂੰ ਕੀ ਲੋੜ ਸੀ ਇੰਨੇ ਘਾਟੇ ਤੇ ਕਮੇਟੀ ਚੁੱਕਣ ਦੀ?
ਭੈਣ ਜੀ, ਪਾਣੀ ਮਿਲੂਗਾ ਘੁੱਟ ਕੁ?
ਅੱਛਾ।
ਪਾਣੀ ਮੈਂ ਲਿਆ ਦਿੰਨੀ ਆ।
ਮੈਨੂੰ ਚੱਕਰ ਆਉਣ ਡੇ ਆ, ਮਾਸਾ ਘਰ ਗਾਂਹ ਕਰ ਆਊਂਗਾ।
ਕੋਈ ਨਾ ਕੋਈ ਨਾ, ਕਰ ਆਉਣਾ।
ਮੈਨੂੰ ਗਾਂਹ ਕਰਕੇ ਆਵੀਂ, ਪਰ ਗੱਲ ਗਾਂਹ ਨਾ ਕਰੀ ਇੱਥੋਂ ਵਾਲੀ ਕੋਈ ਵੀ।
ਪਾਗਲ ਆ ਤੂੰ, ਪਾਣੀ ਪੀ, ਮੈਂ ਕਿਹਦੇ ਕੋਲ ਗੱਲ ਕਰਨੀ ਆ?
ਹਾਂਜੀ ਹਾਂਜੀ ਭਾਜੀ। ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ 1 lakh ਦੀ। ਹਾਂਜੀ ਭਾਜੀ, ਤੁਹਾਨੂੰ 30,000 ਚਾਹੀਦਾ ਕਿ ਜਾਨ ਚਾਹੀਦੀ ਹੈ? ਜ਼ਬਾਨ ਜਦੋਂ ਕਰ ਲਈ ਆ ਮੈਂ, ਹੋਰ ਕਿਹੜੀ ਗੱਲ ਆ, ਜ਼ਬਾਨ ਤੋਂ ਨਹੀਂ ਮੈਂ ਭੱਜਦਾ। ਹਾਂਜੀ।
ਆ ਗਏ ਸਾਰੇ? ਘੱਟ ਜੇ ਲੱਗ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ, ਬਹਿ ਜਾਓ ਭਾਈ।
ਬਹਿ ਜਾ।
ਨਹੀਂ ਬਹੁਤ ਭਾਈ।
धन्यवाद।
ਹੁਣੇ ਲੱਗਦਾ ਸਾਰੇ ਇਕੱਠੇ ਹੋਏ।
ਹਾਂ, ਬਸ ਤੁਹਾਨੂੰ ਹੀ ਉਡੀਕਣ ਡਏ ਸਾਂ। ਕਰੀਏ ਸ਼ੁਰੂ? 5000 ਘਾਟੇ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ 5 ਦਿਨਾਂ ਬਾਅਦ।
ਭੈਣ ਜੀ ਥੋੜ੍ਹੇ ਜਿਹੇ ਪਹਿਲੋਂ ਨਹੀਂ ਮਿਲ ਸਕਦੇ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰੇਕ ਨੇ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ
ਨਹੀਂ, ਥੋੜ੍ਹੇ ਜਿਹੇ ਪੈਸੇ ਭਾਵੇਂ ਪਹਿਲੋਂ ਮਿਲ ਜਾਣ।
ਆ। ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਦਿਓ। ਕਰੀਏ ਸ਼ੁਰੂ ਭਾਈ? 5000।
5000 ਤੇ ਮੇਰਾ 6000 ਜੇ। ਆਹ ਵੀਰ ਜੀ ਨਾਲ ਮੁੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ।
ਵੀਰ ਮੈਂ ਤੇ ਬੋਲਿਆ ਹੀ ਨਹੀਂ।
ਦੇ ਦੇ ਬੋਲੀ, ਪਿਛਲੀ ਵਾਰੀ ਛੇ ਮਹੀਨੇ ਦੀ ਦਿੱਤੀ।
ਤੇ ਸਿੰਮੀ ਨੇ ਕਿਹੜੀ ਘਰ ਵਰਤ ਲਈ ਆ, ਉਹਨੇ ਵੀ ਸਾਰੀ ਆਪਣੇ ਉੱਤੇ ਲਾਈ ਆ। ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ।
ਇਹ ਤੇ ਭੈਣ ਜੀ 6000 ਤੇ ਅੜ ਗਏ ਆ। ਹੈਗਾ ਕੋਈ ਹੋਰ? ਹਾਂਜੀ।
ਬੋਲੋ, ਕੋਈ ਦਿਓ ਬੋਲੀ। ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋ ਗਈ।
ਚਲੋ ਮੇਰੀ ਆ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ।
ਠੀਕ ਹੈ।
ਚਲੋ ਮੇਰਾ ਕੰਮ ਨਿਬੜਿਆ, ਮੈਂ ਤਾਂ ਜਾਵਾਂ ਕੋਈ ਹੋਰ ਕੰਮ ਕਰੀਏ।
ਭੈਣ ਜੀ ਕਮੇਟੀ ਇਹਦੀ ਹੈਗੀ?
ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਸੀ।
ਇੱਕੋ ਕਮੇਟੀ ਸੀ ਇਹਦੀ?
ਹਾਂ, ਇੱਕੋ ਹੀ ਸੀ।
ਪੱਕਾ ਇੱਕੋ ਕਮੇਟੀ ਸੀ?
ਆਹੋ ਭਰਾਵਾ, ਇੱਕੋ ਹੀ ਸੀ।
ਸ਼ੁਕਰ ਆ ਗਲੋਂ ਲੱਥਾ। ਇਹ ਤਾਂ ਅਗਲੇ ਬੰਦੇ ਲਈ ਨਿਰਾ ਬਿਮਾਰੀ ਦਾ ਘਰ ਆ। ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਵਾ।